ਜੀ, ਅੱਜ ਭਗਵੰਤ ਮਾਨ ਸਰਕਾਰ ਨੇ ਨਵਾਂ ਕੰਮ ਕਰ ਦਿੱਤਾ ਹੈ। ਦੋ ਵੱਡੇ IAS ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਦੋ ਵੱਡੇ IAS ਅਫਸਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਅੱਜ 8 ਫਰਵਰੀ ਐਤਵਾਰ, ਇਸ ਵਕਤ ਤੱਕ ਦੀਆਂ 6 ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ, ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਭਾਰੀ ਮਾਤਰਾ ਦੇ ਵਿੱਚ ਚਿੱਟਾ ਬਰਾਮਦ ਕੀਤਾ ਗਿਆ, ਫੜਿਆ ਗਿਆ। ਦੂਜੀ ਵੱਡੀ ਖਬਰ, ਪੰਜਾਬ ਪੁਲਿਸ ਨੇ ਅੱਜ ਫੇਰ ਇੱਕ ਵੱਡਾ ਐਨਕਾਊਂਟਰ ਕੀਤਾ ਹੈ। ਤੀਜੀ ਵੱਡੀ ਖਬਰ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਦੋ ਵੱਡੇ IAS ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਹੈ, ਨੌਕਰੀ ਤੋਂ ਮੁਅੱਤਲ ਕੀਤਾ ਹੈ ਤੇ ਦੋ ਵੱਡੇ IAS ਅਫਸਰਾਂ ਦੇ ਤਬਾਦਲੇ ਕੀਤੇ ਨੇ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ DGP, police ਮੁਖੀ ਨੇ ਅੱਜ 1 ਵਜੇ ਇੱਕ IAS ਅਫਸਰ ਕਮਲ ਕਿਸ਼ੋਰ ਯਾਦਵ, ਜਿਹੜੇ ਡਿਪਾਰਟਮੈਂਟ ਆਫ ਇੰਡਸਟਰੀ ਦੇ ਜਿਹੜੇ ਸੈਕਟਰੀ ਨੇ, ਪ੍ਰਸ਼ਾਸਕ ਸਕੱਤਰ ਨੇ, ਉਹਨਾਂ ਨੂੰ ਸਸਪੈਂਡ ਕੀਤਾ ਹੈ, ਮੁਅੱਤਲ ਕੀਤਾ ਹੈ। ਤੇ ਦੂਸਰਾ ਜਿਹੜੇ ਇਨਫੋਟੈਕ ਦੇ MD ਨੇ ਜਸਪ੍ਰੀਤ ਸਿੰਘ, ਸੀਨੀਅਰ IAS ਅਫਸਰ ਨੇ, ਉਹਨਾਂ ਨੂੰ ਵੀ ਪੰਜਾਬ ਸਰਕਾਰ ਨੇ ਅੱਜ ਸਸਪੈਂਡ ਕਰ ਦਿੱਤਾ ਹੈ ਤੇ ਦੋ ਹੋਰ IAS ਅਫਸਰਾਂ ਦੇ ਤਬਾਦਲੇ ਕੀਤੇ ਨੇ। ਹੁਣ ਇਹ ਗਾਜ ਕਿਉਂ ਗਿਰੀ ਹੈ? ਇਹ ਐਕਸ਼ਨ ਭਗਵੰਤ ਮਾਨ ਸਰਕਾਰ ਨੇ ਕਿਉਂ ਲਿਆ? ਭਗਵੰਤ ਮਾਨ ਸਰਕਾਰ ਦਾ ਇਹ ਕਹਿਣਾ ਹੈ ਕਿ ਇਹਨਾਂ ਅਫਸਰਾਂ ਨੇ ਆਂਗਣਵਾੜੀ ਵਰਕਰਾਂ ਦੇ ਲਈ ਮੋਬਾਈਲ ਫੋਨ ਖਰੀਦਣੇ ਸੀ ਤੇ ਉਹਨਾਂ ਦੇ ਵਿੱਚ ਲਗਾਤਾਰ ਦੇਰੀ ਕੀਤੀ ਜਾ ਰਹੀ ਸੀ ਤੇ ਇਹ ਖਰੀਦ ਨਹੀਂ ਰਹੇ ਸੀ, ਇਸ ਕਰਕੇ ਇਹ ਐਕਸ਼ਨ ਕੀਤਾ ਗਿਆ। ਕੈਪ ਸਿਨਹਾ, ਜਿਹੜੇ ਪੰਜਾਬ ਦੇ ਪ੍ਰਮੁੱਖ ਸਕੱਤਰ ਨੇ, ਉਹਨਾਂ ਵੱਲੋਂ ਲੈਟਰ ਜਾਰੀ ਕਰਕੇ ਤੇ ਇਹ ਐਕਸ਼ਨ ਇਹਨਾਂ ਅਫਸਰਾਂ ਦੇ ਉੱਪਰ ਲਿਆ ਗਿਆ। ਦੋ ਅਫਸਰ ਸਸਪੈਂਡ ਕੀਤੇ ਗਏ ਨੇ, ਦੋ ਦੇ ਤਬਾਦਲੇ ਕੀਤੇ ਗਏ ਨੇ। ਵੱਡਾ ਐਕਸ਼ਨ ਹੈ। ਇਹਦੇ ਨਾਲ ਹੀ ਦੂਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ। ਗੁਰਦਾਸਪੁਰ ਦੇ ਵਿੱਚ 11 ਕਿਲੋ ਚਿੱਟਾ ਹੈਰੋਇਨ ਬਰਾਮਦ ਕਰਨ ਦਾ, ਫੜਨ ਦਾ ਦਾਅਵਾ ਕੀਤਾ ਹੈ। ਨਾਲ ਹੀ ਪੁਲਿਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਅਸੀਂ ਚਿੱਟੇ ਦੇ ਨਾਲ ਨਾਲ ਕੁਝ ਬੰਦੇ ਵੀ ਫੜ ਲਏ ਨੇ ਜਿਹੜੇ ਪਾਕਿਸਤਾਨ ਤੋਂ ਇਹ ਚਿੱਟਾ ਮੰਗਾ ਰਹੇ ਸੀ। ਹੁਣ ਇੱਥੇ ਵੱਡੇ ਸਵਾਲ ਨੇ, ਕੀ ਚਿੱਟਾ ਘਟ ਰਿਹਾ, ਰੁਕ ਰਿਹਾ ਕਿ ਵੱਧ ਰਿਹਾ? ਬੀਤੇ ਕੱਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਦੋ ਤਿੰਨ ਨੌਜਵਾਨ ਮੁੰਡਿਆਂ ਨੂੰ ਮੂੰਹ ਤੇ ਕੱਪੜੇ ਬਣਾ ਕੇ ਉਹਨਾਂ ਦੀ ਇੱਕ ਵੀਡੀਓ ਜਾਰੀ ਕੀਤੀ ਹੈ, ਜਿਹਦੇ 'ਚ ਚਰਨਜੀਤ ਚੰਨੀ ਨੇ ਇਹ ਦਾਅਵਾ ਕੀਤਾ ਹੈ ਕਿ ਆਹ ਦੇਖੋ, ਇਹ ਕਹਿ ਰਹੇ ਨੇ ਕਿ 5 ਮਿੰਟ 'ਚ ਜਿੱਥੇ ਮਰਜ਼ੀ ਚਿੱਟਾ ਮੰਗਾਇਆ ਜਾ ਸਕਦਾ, ਅਸੀਂ ਮੰਗਾ ਦਿੰਨੇ ਹਾਂ। ਤਾਂ ਬਹੁਤ ਵੱਡੇ ਸਵਾਲ ਚਰਨਜੀਤ ਚੰਨੀ ਨੇ ਕੱਲ ਖੜੇ ਕੀਤੇ। ਤੁਹਾਡਾ ਕੀ ਤਜਰਬਾ ਹੈ? ਤੁਸੀਂ ਕੀ ਸੋਚਦੇ ਹੋ? ਆਪਣਾ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪੁਲਿਸ ਐਨਕਾਊਂਟਰ ਕਰਨ ਦਾ ਅੱਜ ਫੇਰ ਦਾਅਵਾ ਕੀਤਾ ਹੈ। ਇਹ ਐਨਕਾਊਂਟਰ, ਪੰਜਾਬ ਪੁਲਿਸ ਨੇ ਕਿਹਾ ਕਿ ਜਿਹੜਾ ਲੱਕੀ ਓਬਰਾਏ ਆਮ ਆਦਮੀ ਪਾਰਟੀ ਦਾ ਆਗੂ ਸੀ, ਜਿਹਦੇ ਉੱਪਰ ਪਿਛਲੇ ਦਿਨੀ ਹਮਲਾ ਕਰਕੇ ਕਤਲ ਕੀਤਾ ਗਿਆ ਸੀ, ਉਹਦਾ ਮੁੱਖ ਦੋਸ਼ੀ ਯਾਨੀ ਕਿ ਉਹਦਾ ਨੌਕਰ ਉਹਦਾ ਐਨਕਾਊਂਟਰ ਪੁਲਿਸ ਨੇ ਕਰਨ ਦਾ ਦਾਅਵਾ ਕੀਤਾ ਹੈ। ਤਾਂ ਪੁਲਿਸ ਅਫਸਰ ਕਹਿ ਰਹੇ ਸੀਗੇ ਕਿ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਫੜਨ ਵਾਸਤੇ ਤਾਂ ਇਹਦੇ ਕੋਲ ਪਿਸਟਲ ਸੀ ਔਰ ਇਸ ਨੇ ਸਾਡੇ ਉੱਪਰ ਗੋਲੀਆਂ ਚਲਾਈਆਂ, ਜਵਾਬੀ ਕਾਰਵਾਈ ਅਸੀਂ ਕੀਤੀ ਹੈ ਤੇ ਫਿਰ ਇਹ ਐਨਕਾਊਂਟਰ ਹੋਇਆ। ਹੁਣ ਇਹਦੇ ਨਾਲ ਹੀ ਅਗਲੀ ਵੱਡੀ ਖਬਰ ਜਿਹੜੀ ਹੈ, ਅੱਜ ਪੰਜਾਬ ਪੁਲਿਸ ਦੇ ਜਿਹੜੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੇ, ਉਹਨਾਂ ਨੇ 1 ਵਜੇ ਪ੍ਰੈਸ ਕਾਨਫਰੰਸ ਰੱਖੀ ਹੈ। ਚੰਡੀਗੜ੍ਹ ਚੋਂ ਪ੍ਰੈਸ ਕਾਨਫਰੰਸ ਕਰਨਗੇ। ਪਿਛਲੇ ਦਿਨੀ ਜਦੋਂ ਡੀਜੀਪੀ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਤਾਂ ਉਹਨਾਂ ਨੇ ਉੱਥੇ ਕੁਝ ਵੱਡੇ ਐਲਾਨ ਕੀਤੇ ਸੀ, ਜਿਵੇਂ ਕਿ ਪਿਛਲੇ ਦਿਨੀ ਉਹਨਾਂ ਨੇ ਵਾਰ ਔਨ ਗੈਂਗਸਟਰ ਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਤੋਂ ਬਾਅਦ ਵੀ ਇੱਕ ਹੋਈ ਤੇ ਅੱਜ ਉਹ ਕੀ ਕਰਨਗੇ ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਅਗਲੀ ਵੱਡੀ ਖਬਰ ਹੈ, ਪਿਛਲੇ ਦਿਨੀ ਜਿਹੜੇ ਉਗਰਾਹਾਂ ਜਥੇਬੰਦੀ ਦੇ ਕਿਸਾਨ ਨੇ ਉਹ ਆਪਣੇ ਕੁਝ ਸਾਥੀ ਜਿਨ੍ਹਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਲੰਬੇ ਟਾਈਮ ਤੋਂ ਤੇ ਛੱਡਿਆ ਨਹੀਂ ਜਾ ਰਿਹਾ, ਉਹਨਾਂ ਦੀ ਰਿਹਾਈ ਦੇ ਲਈ ਉਹ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ। ਬਠਿੰਡਾ ਦੇ ਵਿੱਚ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਕਰਨ ਨਹੀਂ ਦਿੱਤਾ। ਜਦੋਂ ਕਿਸਾਨ ਪ੍ਰਦਰਸ਼ਨ ਲਈ ਜਾ ਰਹੇ ਸੀ ਤਾਂ ਪੁਲਿਸ ਨੇ ਕਿਸਾਨਾਂ ਨੂੰ ਰਸਤੇ 'ਚ ਰੋਕਿਆ ਔਰ ਪੁਲਿਸ ਨੇ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਬਰਸਾਏ, ਤਾਂ ਫਿਰ ਕਿਸਾਨ ਤੇ ਪੁਲਿਸ ਦੀ ਝੜਪ ਹੋਈ ਹੈ। ਕਿਸਾਨ ਅੱਗੇ ਵਧ ਰਹੇ ਸੀ, ਪੁਲਿਸ ਅਥਰੂ ਗੈਸ ਦੇ ਗੋਲੇ ਬਰਸਾ ਕੇ ਔਰ ਹੋਰ ਕਈ ਕੁਝ ਕਰਕੇ ਉਹਨਾਂ ਨੂੰ ਰੋਕ ਰਹੀ ਸੀ। ਇਸ ਤੋਂ ਬਾਅਦ ਇੱਕ ਸਮਝੌਤਾ ਹੋਇਆ ਰਾਤ ਨੂੰ ਪੁਲਿਸ ਤੇ ਕਿਸਾਨਾਂ ਦਾ, ਜਿਹਦੇ ਚ ਪੁਲਿਸ ਨੇ ਉਸ ਦਿਨ ਜਿਹੜੇ ਗ੍ਰਿਫਤਾਰ ਕੀਤੇ ਆਗੂ ਸੀ ਉਹਨਾਂ ਨੂੰ ਛੱਡਤਾ ਤੇ ਕਿਸਾਨਾਂ ਨੇ 3 ਦਿਨ ਦਾ ਅਲਟੀਮੇਟਮ ਦੇ ਕੇ ਇੱਕ ਵਾਰ ਸੰਘਰਸ਼ ਨੂੰ ਵਿਰਾਮ ਦੇ ਦਿੱਤਾ। ਉਸ ਤੋਂ ਬਾਅਦ ਪੁਲਿਸ ਨੇ ਨਵਾਂ ਐਕਸ਼ਨ ਕੀਤਾ, 200 ਤੋਂ 300 ਕਿਸਾਨਾਂ ਦੇ ਉੱਪਰ ਪਰਚੇ ਪਾ ਦਿੱਤੇ ਨੇ, FIR ਕਰ ਲਈ ਹੈ। ਹੁਣ ਕੀ ਇਹ ਜਾਇਜ਼ ਹੈ? ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਆਗੂ ਸ਼ਿੰਗਾਰਾ ਸਿੰਘ ਮਾਨ ਹੈ, ਉਹ ਕਹਿ ਰਹੇ ਸੀ ਵੀ ਇਹ ਕੀ ਕੀਤਾ, ਜਦੋਂ ਸਾਡਾ ਇਹਨਾਂ ਦੇ ਨਾਲ ਸਮਝੌਤਾ ਹੋ ਗਿਆ, ਅਸੀਂ 3 ਦਿਨ ਦਾ ਸਮਾਂ ਦੇ ਦਿੱਤਾ ਔਰ ਇਹਨਾਂ ਨੇ ਸਾਡੇ ਬੰਦੇ ਛੱਡਤੇ, ਉਸ ਤੋਂ ਬਾਅਦ ਪਰਚੇ ਪਾਉਣ ਦਾ ਕੀ ਮਤਲਬ ਹੈ? ਪੁਲਿਸ ਨੇ ਇਹ ਜਿਹੜਾ ਕੰਮ ਕੀਤਾ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ, ਪੰਜਾਬ ਦੀ ਇੱਕ ਐਮਐਲਏ ਰਜਿੰਦਰਪਾਲ ਕੌਰ ਛੀਨਾ, ਉਹਨਾਂ ਨੇ ਆਪਣੀ ਨੂੰਹ ਦੇ ਉੱਪਰ ਪਰਚਾ ਦਰਜ ਕਰਾਇਆ। ਉਹਨਾਂ ਦੇ ਪਤੀ ਦੇ ਬਿਆਨਾਂ ਤੇ ਉਹਨਾਂ ਦੀ ਹੀ ਨੂੰਹ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ, ਨਾਲੇ ਉਹਦੇ ਪਰਿਵਾਰ ਦੇ ਖਿਲਾਫ। ਮਾਮਲਾ ਕੀ ਹੈ? ਮਾਮਲਾ ਇਹ ਹੈ, ਜਿਹੜਾ ਸ਼ਿਕਾਇਤ ਦੇ ਵਿੱਚ ਦੋਸ਼ ਲਾਏ ਨੇ ਕਿ ਜਿਵੇਂ ਪੰਜਾਬ 'ਚ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ, ਕੁੜੀ ਜਿਹੜੀ ਆ ਮੁੰਡੇ ਵਾਲੇ ਉਸ ਨੂੰ ਪੈਸੇ ਲਾ ਕੇ ਬਾਹਰ ਭੇਜਦੇ ਨੇ, ਲੱਖਾਂ ਰੁਪਏ ਲਾਏ ਜਾਂਦੇ ਨੇ, ਉਸ ਤੋਂ ਬਾਅਦ ਕਈ ਵਾਰੀ ਕੁੜੀਆਂ ਬਾਹਰ ਜਾ ਕੇ ਤੇ ਮੁੰਡੇ ਨੂੰ ਬੁਲਾਉਂਦੀਆਂ ਨਹੀਂ। ਸੇਮ ਇਹੀ ਮਾਮਲਾ ਸ਼ਿਕਾਇਤ ਦੇ ਵਿੱਚ ਲਿਖਾਇਆ ਗਿਆ।
ਪਰਿਵਾਰ ਨੇ, ਜੋ ਮੀਡੀਆ ਰਿਪੋਰਟਾਂ 'ਚ ਆ ਰਿਹਾ, ਸਾਰੇ ਚੈਨਲਾਂ ਦੇ ਉੱਪਰ ਖਬਰਾਂ ਤੁਸੀਂ ਸੁਣ ਰਹੇ ਹੋ, ਪਰਿਵਾਰ ਨੇ ਜਿਹੜੇ ਦੋਸ਼ ਲਾਏ ਨੇ ਐਮਐਲਏ ਦੇ ਪਰਿਵਾਰ ਨੇ, ਉਹਨਾਂ 'ਚ ਇਹ ਆ ਕਿ ਸਾਡੇ ਮੁੰਡੇ ਨੂੰ ਬਾਹਰ ਮੰਗਾਇਆ ਜਾਣਾ ਸੀ ਆਸਟ੍ਰੇਲੀਆ, ਸਾਡੀ ਨੂੰਹ ਦੇ ਉੱਪਰ ਅਸੀਂ 50 ਲੱਖ ਰੁਪਈਆ ਲਾ ਕੇ ਉਹਨੂੰ ਆਸਟ੍ਰੇਲੀਆ ਭੇਜਿਆ ਸੀ ਤੇ ਹੁਣ ਉਹ ਸਾਡੇ ਮੁੰਡੇ ਨੂੰ ਉੱਥੇ ਪੀਆਰ ਦੇ ਲਈ ਨਹੀਂ ਬੁਲਾ ਰਹੇ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਨੇ ਉਹ ਲੱਗੇ ਨੇ। ਹੁਣ ਇਹ ਮਾਮਲਾ ਵੱਡਾ ਹੈ, ਇਕੱਲੇ ਐਮਐਲਏ ਦੇ ਪਰਿਵਾਰ ਦਾ ਨਹੀਂ, ਇਹ ਵੱਡੇ ਪੱਧਰ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਪੰਜਾਬ ਦੇ ਵਿੱਚ ਸਾਹਮਣੇ ਆਉਂਦੀਆਂ ਨੇ। ਇਸ ਮਾਮਲੇ ਦਾ ਸੱਚ ਕੀ ਹੈ, ਅਸੀਂ ਕੁਝ ਨਹੀਂ ਕਹਿ ਸਕਦੇ। ਐਮਐਲਏ ਦੇ ਪਰਿਵਾਰ ਦਾ ਤੇ ਉਹਨਾਂ ਦੀ ਨੂੰਹ ਦਾ ਕੀ ਅਸਲੀ ਰੌਲਾ, ਉਹਦੇ ਪਿੱਛੇ ਦੀ ਅਸਲੀ ਕਹਾਣੀ ਕੀ ਹੈ, ਉਹ ਕੁਝ ਹੋਰ ਵੀ ਹੋ ਸਕਦਾ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਅਗਲੀ ਖਬਰ ਜਿਹੜੀ ਆਪਾਂ ਗੱਲ ਕਰਨੀ ਆ, ਬਿਕਰਮ ਮਜੀਠੀਆ ਨੂੰ ਫਿਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਬੀਤੇ ਕੱਲ ਜਦੋਂ ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਪੇਸ਼ ਹੋਏ ਤਾਂ ਅਦਾਲਤ ਨੇ ਉਹਨਾਂ ਦੇ ਉੱਪਰ ਕੁਝ ਪਾਬੰਦੀਆਂ ਲਾਈਆਂ ਨੇ। ਇੱਕ ਤਾਂ ਬਿਕਰਮ ਮਜੀਠੀਆ ਨੂੰ ਪਾਸਪੋਰਟ ਜਮ੍ਹਾਂ ਕਰਾਉਣ ਦੇ ਹੁਕਮ ਦਿੱਤੇ ਗਏ ਕਿ ਤੁਸੀਂ ਪਾਸਪੋਰਟ ਜਮ੍ਹਾਂ ਕਰਾਓ। ਤਾਂ ਬਿਕਰਮ ਮਜੀਠੀਆ ਦਾ ਪਾਸਪੋਰਟ ਜਿਹੜਾ ਉਹ ਜਮ੍ਹਾਂ ਕੀਤਾ ਗਿਆ ਤਾਂ ਕਿ ਉਹ ਬਾਹਰ ਨਾ ਜਾ ਸਕੇ। ਹੁਣ ਇੱਥੇ ਹੁਣ ਜਿਹੜੀ ਆਪਾਂ ਸਭ ਤੋਂ ਵੱਡੀ ਖਬਰ ਤੇ ਗੱਲ ਕਰਨੀ ਹੈ, ਉਹ ਹੈ ਕਿ ਜਿਹੜਾ ਅਮਰੀਕਾ ਦੇ ਨਾਲ ਮੋਦੀ ਸਰਕਾਰ ਨੇ ਸਮਝੌਤਾ ਕੀਤਾ ਹੈ, ਸਮਝੌਤੇ ਦੇ ਉੱਪਰ ਵੱਡਾ ਰੌਲਾ ਪਿਆ। ਸਮਝੌਤੇ ਨੂੰ ਲੈ ਕੇ 17 ਤਰੀਕ ਦਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੇ ਵੱਡਾ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਹੈ। ਜਿਹੜਾ ਦੂਸਰਾ ਐਸਕੇਐਮ ਹੈ, ਜਿਹੜਾ ਪਹਿਲਾਂ ਬਣਿਆ ਸੀ, ਉਹਨੇ ਵੀ ਵੱਡਾ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ। ਤਾਂ ਇਹ ਸਮਝੌਤਾ ਹੈ ਕੀ ਹੈ? ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਇਹਦੇ ਨਾਲ ਖੇਤੀ ਤੇ ਪਸ਼ੂ ਪਾਲਣ ਦੇ ਧੰਦੇ ਮਾਰੇ ਜਾਣਗੇ ਭਾਰਤ ਦੇ ਅੰਦਰ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਮਰੀਕਾ ਦੇ ਵਿੱਚ ਜਿਹੜੀ ਖੇਤੀ ਹੁੰਦੀ ਹੈ, ਉੱਥੋਂ ਦੀ ਜਿਹੜੀ ਵਾਧੂ ਪੈਦਾਵਾਰ ਹੈ ਖੇਤੀ ਦੀ, ਉਹ ਅਮਰੀਕਾ ਭਾਰਤ ਵਰਗੇ ਦੇਸ਼ਾਂ 'ਚ ਸੁੱਟਣੀ ਚਾਹੁੰਦਾ, ਵੇਚਣੀ ਚਾਹੁੰਦਾ। ਤੇ ਭਾਰਤ ਸਰਕਾਰ ਆਪਣੇ ਕਿਸਾਨਾਂ ਮਜ਼ਦੂਰਾਂ ਦੀ ਮਿਹਨਤ ਦਾ ਮੁੱਲ ਦਿੱਤੇ ਬਿਨਾਂ, ਉਹਨਾਂ ਦੀਆਂ ਫਸਲਾਂ ਚੱਜ ਨਾਲ ਖਰੀਦੇ ਬਿਨਾਂ ਬਾਹਰੋਂ ਸਭ ਕੁਝ ਖਰੀਦਣ ਦੇ ਉੱਪਰ ਸਹਿਮਤੀਆਂ ਪ੍ਰਗਟ ਕਰ ਰਹੀ ਹੈ, ਜਿਹੜਾ ਕਿ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਬਰਬਾਦ ਕਰੇਗਾ। ਹੁਣ ਇਸ ਸਮਝੌਤੇ ਦੇ ਵਿੱਚ ਮੋਦੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਇੰਜ ਕੁਝ ਨਹੀਂ ਕੀਤਾ, ਪਰ ਜਿਹੜੇ ਜਾਣਕਾਰ ਬੁੱਧੀਜੀਵੀ, ਇਕਨੋਮਿਸਟ ਤੇ ਕਿਸਾਨ ਲੀਡਰ ਨੇ, ਉਹ ਕਹਿ ਰਹੇ ਆ ਕਿ ਸਰਕਾਰ ਠੀਕ ਜਾਣਕਾਰੀ ਨਹੀਂ ਦੇ ਰਹੀ।
ਇਹਦੇ ਨਾਲ ਹੀ ਇੱਕ ਬਹੁਤ ਵੱਡਾ ਮੁੱਦਾ, ਜਿਹੜਾ ਅਮਰੀਕਾ ਬਾਰ-ਬਾਰ ਭਾਰਤ ਸਰਕਾਰ ਨੂੰ ਹੁਕਮ ਵਾਂਗ ਗੱਲਾਂ ਕਰਦਾ। ਕਦੇ ਉਹ ਕਹਿੰਦਾ ਕਿ ਅਸੀਂ ਭਾਰਤ ਪਾਕਿਸਤਾਨ ਦੀ ਜੰਗ ਬੰਦ ਕਰਾਈ, ਅਸੀਂ ਭਾਰਤ ਸਰਕਾਰ ਨੂੰ ਆਹ ਧਮਕੀ ਦਿੱਤੀ ਤੇ ਫੇਰ ਉਹ ਰੁਕੇ। ਕਦੀ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਇਹ ਦਾਅਵਾ ਕਰਦਾ ਕਿ ਭਾਰਤ ਰੂਸ ਤੋਂ ਤੇਲ ਲੈਣਾ ਬੰਦ ਕਰੇ, ਵੈਨਜ਼ੂਏਲਾ ਤੋਂ ਤੇਲ ਲਵੇ। ਤਾਂ ਇਹਦੇ ਉੱਪਰ ਇੱਕ ਵੱਡੀ ਚਰਚਾ ਹੈ ਕਿ ਅਮਰੀਕਾ ਇਸ ਤਰ੍ਹਾਂ ਦੀ ਕੋਈ ਪਾਵਰ ਰੱਖਦਾ ਕਿ ਉਹ ਭਾਰਤ ਸਰਕਾਰ, ਜਿਹੜੀ ਇੱਕ ਪ੍ਰਭੂਸੱਤਾ ਸੰਪੰਨ ਦੇਸ਼ ਦੀ ਸਰਕਾਰ ਹੈ, ਵੀ ਉਹਨੂੰ ਐਦਾਂ ਹੁਕਮ ਦੇ ਸਕੇ? ਅਮਰੀਕਾ ਕੋਲ ਕੀ ਅਥਾਰਟੀ ਹੈ ਕਿ ਉਹ ਭਾਰਤ ਸਰਕਾਰ ਨੂੰ ਹੁਕਮ ਦੇਵੇ? ਪਰ ਕਈ ਵਾਰ ਉਹਨਾਂ ਨੇ ਇੰਜ ਕੀਤਾ ਤੇ ਕਈ ਵਾਰ ਇੰਜ ਲੱਗਾ ਵੀ ਹੈ ਕਿ ਜਿਵੇਂ ਸਾਡੇ ਦੇਸ਼ਾਂ ਦੀਆਂ ਸਰਕਾਰਾਂ ਉਹਨਾਂ ਦੀ ਮੰਨ ਲੈਂਦੀਆਂ ਤੇ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ। ਪਰ ਸਾਰੇ ਦੇਸ਼ ਜੇ ਇੱਕੋ ਜਿੱਡੇ ਨੇ, ਸਾਰੇ ਦੇਸ਼ਾਂ ਦੀ ਇੱਜ਼ਤ, ਮਾਣ, ਸਤਿਕਾਰ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਤੇ ਇੱਕੋ ਜਿਹਾ ਹੋਣਾ ਚਾਹੀਦਾ ਹੈ, ਫਿਰ ਅਮਰੀਕਾ ਕੌਣ ਹੁੰਦਾ? ਪਿਛਲੇ ਦਿਨੀਂ ਰਾਹੁਲ ਗਾਂਧੀ ਨੇ ਵੀ ਇਹ ਮਾਮਲਾ ਜ਼ੋਰ ਨਾਲ ਉਠਾਇਆ, ਜਦੋਂ ਪਿਛਲੇ ਦਿਨੀਂ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਹੋਰੀਂ ਜਿਹੜਾ ਨਵਾਂ ਸਮਝੌਤਾ ਕੀਤਾ ਭਾਰਤ ਸਰਕਾਰ ਨੇ ਅਮਰੀਕਾ ਦੇ ਨਾਲ, ਉਹਦਾ ਵਿਰੋਧ ਕਰ ਰਹੇ ਸੀ। ਉਦੋਂ ਰਾਹੁਲ ਗਾਂਧੀ ਨੇ ਵੀ ਇਹ ਮਸਲਾ ਉਠਾਇਆ ਕਿ ਭਾਰਤ ਸਰਕਾਰ, ਮੋਦੀ ਸਰਕਾਰ ਅਮਰੀਕਾ ਦੀਆਂ ਗੱਲਾਂ ਕਿਉਂ ਮੰਨਦੀ ਹੈ? ਅਮਰੀਕਾ ਸਾਨੂੰ ਹੁਕਮ ਦੇਣ ਵਾਲਾ ਕੌਣ ਹੁੰਦਾ? ਅਸੀਂ ਇੱਕ ਸਨਮਾਨਯੋਗ ਦੇਸ਼ ਹਾਂ, ਸਾਡੇ ਕੋਲ ਮਹਾਨ ਵਿਰਾਸਤ ਹੈ, ਪਰ ਅਮਰੀਕਾ ਇੰਜ ਜਿਸ ਤਰ੍ਹਾਂ ਕਰ ਰਿਹਾ ਹੈ, ਉਹ ਕਿਉਂ ਕਰ ਰਿਹਾ ਹੈ? ਕੀ ਸਾਡੀਆਂ ਸਰਕਾਰਾਂ ਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ? ਬਿਲਕੁਲ ਨਹੀਂ ਮੰਨਣੀ ਚਾਹੀਦੀ, ਦੋ ਟੁਕ ਨਾ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਹੈ ਨਰਿੰਦਰ ਮੋਦੀ, ਉਹਨਾਂ ਨੂੰ ਹੁਣ ਤੱਕ ਠੋਕ ਵਜਾ ਕੇ ਇਹ ਕਹਿ ਦੇਣਾ ਚਾਹੀਦਾ ਸੀ ਅਮਰੀਕਾ ਦੇ ਰਾਸ਼ਟਰਪਤੀ ਨੂੰ, ਤੂੰ ਹੁੰਨਾ ਕੌਣ ਹੈ ਸਾਨੂੰ ਇਸ ਤਰ੍ਹਾਂ ਕਹਿਣ ਵਾਲਾ ਵੀ ਅਸੀਂ ਇਹ ਤੋਂ ਤੇਲ ਖਰੀਦੀਏ ਕਿ ਉਹ ਤੋਂ ਖਰੀਦੀਏ, ਅਸੀਂ ਇਹਦੇ ਤੋਂ ਆਹ ਖਰੀਦੀਏ ਕਿ ਉਹਦੇ ਤੋਂ ਉਹ ਖਰੀਦੀਏ? ਅਸੀਂ ਇੱਕ ਵੱਖਰਾ ਦੇਸ਼ ਹਾਂ, ਤੂੰ ਕੌਣ ਹੁੰਨਾ ਹੈ? ਅਸੀਂ ਆਪੇ ਦੇਖਾਂਗੇ ਅਸੀਂ ਕਿਹਦੇ ਨਾਲ ਕੀ ਖਰੀਦੋ ਫਰੋਖਤ ਕਰਨੀ ਹੈ, ਕਿਹਦੇ ਨਾਲ ਨਹੀਂ ਕਰਨੀ, ਇਹ ਸਾਡਾ ਮਸਲਾ। ਤੂੰ ਸਾਨੂੰ ਹੁਕਮ ਦੇਣ ਵਾਲਾ? ਦੇਖੋ, ਦੋ ਭਰਾ ਅਲੱਗ ਹੋ ਜਾਣ ਨਾ, ਸੱਕੇ ਭਰਾ, ਤੇ ਇੱਕ ਭਰਾ ਦੂਜੇ ਨੂੰ ਨਹੀਂ ਕਹਿ ਸਕਦਾ ਵੀ ਤੂੰ ਉਸ ਦੁਕਾਨ ਤੋਂ ਸੌਦਾ ਨਹੀਂ ਲੈਣਾ, ਤੂੰ ਉਸ ਤੋਂ ਲੈਣਾ, ਜਦੋਂ ਅਲੱਗ ਹੀ ਆ। ਤਾਂ ਅਮਰੀਕਾ, ਟਰੰਪ, ਜਿਸ ਨੂੰ ਮੋਦੀ ਸਾਹਿਬ ਹੋਰੀਂ ਆਪਣਾ ਦੋਸਤ ਕਹਿੰਦੇ ਰਹੇ ਆ, ਉਹ ਇਸ ਤਰ੍ਹਾਂ ਹੁਕਮ ਤੇ ਆਰਡਰ ਮਾਰੇ, ਇਹ ਗੱਲ ਕਿਸੇ ਨੂੰ ਮਨਜ਼ੂਰ ਨਹੀਂ ਹੈਗੀ। ਸਾਡਾ ਵੀ ਦੇਸ਼ ਇੱਕ ਮਹਾਨ ਦੇਸ਼ ਆ, ਅਸੀਂ ਵੀ ਇੱਕ ਸਨਮਾਨਯੋਗ ਦੇਸ਼ ਹਾਂ। ਤਾਂ ਮੈਨੂੰ ਲੱਗਦਾ ਹੈ ਕਿ ਬਿਲਕੁਲ ਐਦਾਂ ਦੀ ਕੋਈ ਗੱਲ ਨਹੀਂ ਹੋਣ ਦੇਣੀ ਚਾਹੀਦੀ ਜਿਹਦੇ ਨਾਲ ਦੁਨੀਆ ਪੱਧਰ ਦੇ ਉੱਪਰ ਇੰਜ ਲੱਗੇ ਕਿ ਜਿਵੇਂ ਕੋਈ ਕਿਸੇ ਦੇ ਥੱਲੇ ਲੱਗਾ। ਪਰ ਮੋਦੀ ਸਰਕਾਰ ਦੇ ਅੰਦਰ ਇਸ ਤਰ੍ਹਾਂ ਦੀ ਹਿੰਮਤ ਜਾਂ ਜੁਰਤ ਕਿਉਂ ਨਹੀਂ ਹੈ, ਇੱਕ ਵੱਡਾ ਸਵਾਲ ਹੈ। ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਨਹੀਂ ਸੀ ਬਣੇ, ਉਦੋਂ ਬਹੁਤ ਗੱਲਾਂ ਕਰਦੇ ਸੀ ਕਿ ਮੇਰੀ 56 ਇੰਚ ਦੀ ਛਾਤੀ, ਉਹਨਾਂ ਦੀ ਪਾਰਟੀ ਕਹਿੰਦੀ ਸੀ 56 ਇੰਚ ਕੀ ਛਾਤੀ ਆ ਗਈ। ਮੈਂ ਪੁੱਛਣਾ ਚਾਹੁੰਦਾ, ਇਕੱਲੇ ਪਾਕਿਸਤਾਨ ਨੂੰ ਦਾਬੇ ਮਾਰਨ ਜੋਗੇ ਹੀ ਆ? ਅਮਰੀਕਾ ਅੱਗੇ ਡਟ ਕੇ ਬੋਲਣਾ ਚਾਹੀਦਾ ਹੈ, ਕਿਉਂ ਨਹੀਂ ਬੋਲ ਰਹੇ ਨਰਿੰਦਰ ਮੋਦੀ? ਤੁਸੀਂ ਇਹਦੇ ਉੱਪਰ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।